ਅੱਜ ਆਪਾਂ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਧੰਨ ਸ਼੍ਰੀ Guru ਹਰਿਕ੍ਰਿਸ਼ਨ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਤਿਗੁਰੂ ਜੀ ਦਾ ਪ੍ਰਕਾਸ਼ 7 ਜੁਲਾਈ 1656 ਈਸਵੀ ਨੂੰ ਮਾਤਾ ਕ੍ਰਿਸ਼ਨ ਕੌਰ ਜੀ ਤੇ ਪਿਤਾ ਸ੍ਰੀ Guru ਹਰਿ ਰਾਏ ਸਾਹਿਬ ਜੀ ਦੇ ਗ੍ਰਹਿ ਵਿਖੇ ਕੀਰਤਪੁਰ ਸਾਹਿਬ ਵਿੱਚ ਹੋਇਆ ਸੀ। ਆਪ ਜੀ ਛੋਟੀ ਉਮਰ ਤੋਂ ਬੜੇ ਹੋਣਹਾਰ ਬਾਲਕ ਸਨ। ਇਤਿਹਾਸ ਵਿੱਚ ਇਸ ਤਰ੍ਹਾਂ ਲਿਖਿਆ ਹੈ ਕਿ ਉਹ 3 ਸਾਲ ਦੀ ਉਮਰ ਵਿੱਚ ਗੁਰਬਾਣੀ ਦਾ ਪਾਠ ਬੜੀ ਮਧੁਰ ਲੈਅ ਨਾਲ ਕਰਨ ਲੱਗ ਪਏ ਸਨ। ਸੋ ਸਤਿਗੁਰੂ ਜੀ ਦੇ ਸਬੰਧ ਵਿੱਚ ਕਵੀ ਸੋਂਧਾ ਸਿੰਘ ਨੇ ਇੱਕ ਕਵਿਤਾ ਲਿਖੀ ਏ, ਉਹਦੀਆਂ ਦੋ ਪੰਕਤੀਆਂ ਤੁਹਾਡੇ ਸਾਹਮਣੇ ਨੇ, ਜਿਨ੍ਹਾਂ ਵਿੱਚ ਉਹ ਆਖਦੇ ਨੇ, Guru ਹਰਿਕ੍ਰਿਸ਼ਨ ਅੱਠਵੇਂ ਮਹਿਲ, ਹਰ ਸਮ ਸੁੰਦਰ ਰੂਪ, ਰਵ ਸਮ ਤੇਜ ਅਨੂਪ। ਜਿਸ ਦਾ ਸੰਖੇਪ ਜਿਹਾ ਭਾਵ ਏ ਕਿ ਸ੍ਰੀ Guru ਹਰਿਕ੍ਰਿਸ਼ਨ ਸਾਹਿਬ ਜੀ ਅੱਠਵੇਂ ਸਤਿਗੁਰੂ ਹਨ, ਜਿਨ੍ਹਾਂ ਦਾ ਰੂਪ ਇੰਨਾ ਸੁੰਦਰ ਏ ਕਿ ਉਹ ਰੱਬ ਵਰਗੇ ਨਜ਼ਰ ਆਉਂਦੇ ਨੇ ਅਤੇ ਉਹਨਾਂ ਦਾ ਤੇਜ ਪ੍ਰਤਾਪ ਉਪਮਾ ਤੋਂ ਰਹਿਤ ਏ। ਉਹਨਾਂ ਦਾ ਤੇਜ ਸੂਰਜ ਦੀ ਤਰ੍ਹਾਂ ਏ। ਉਹਨਾਂ ਦੇ ਵੱਡੇ ਭਰਾ ਸਨ ਰਾਮ ਰਾਏ ਜੀ, ਜਿਨ੍ਹਾਂ ਨੂੰ ਸਤਵੇਂ ਸਤਿਗੁਰੂ ਜੀ ਨੇ ਦਿੱਲੀ ਭੇਜਿਆ ਸੀ। ਦਿੱਲੀ ਜਾ ਕੇ ਉਹਨਾਂ ਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਬੜੇ ਸੋਹਣੇ ਬਚਨ ਵੀ ਕੀਤੇ ਸਨ ਤੇ ਕਿਸੇ ਇੱਕ ਜਗ੍ਹਾ ਤੇ ਜਾ ਕੇ ਉਹ ਥਿੜਕ ਗਏ, ਜਦੋਂ ਉਹਨਾਂ ਨੇ ਗੁਰਬਾਣੀ ਦੀ ਪੰਕਤੀ ਵਿੱਚ ਥੋੜ੍ਹਾ ਫੇਰ ਬਦਲ ਕਰ ਦਿੱਤਾ।
Guru ਹਰ ਰਾਏ ਸਾਹਿਬ ਜੀ ਨੂੰ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਤਿਆਗ ਦਿੱਤਾ। ਉਹਨਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਉਹਨਾਂ ਨੇ ਬੜੀ ਵੱਡੀ ਕੁਤਾਹੀ ਕੀਤੀ ਏ। ਗੁਰਬਾਣੀ ਦੇ ਕਿਸੇ ਅੱਖਰ ਉੱਤੇ, ਕਿਸੇ ਲਗ ਮਾਤਰ ਉੱਤੇ ਸਾਨੂੰ ਕਿੰਤੂ ਪਰੰਤੂ ਕਰਨ ਦਾ ਜਾਂ ਸਾਨੂੰ ਉਹ ਤਬਦੀਲ ਕਰਨ ਦਾ ਕੋਈ ਹੱਕ ਨਹੀਂ। ਤੁਸੀਂ ਇਹ ਕੰਮ ਕੀਤਾ, ਤੁਸੀਂ ਸਾਡੇ ਮੱਥੇ ਨਹੀਂ ਲੱਗੋ। ਉਹ ਦੇਹਰਾਦੂਨ ਚਲੇ ਗਏ ਸਨ। ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਨੇ ਆਪਣੇ ਛੋਟੇ ਸਾਹਿਬਜ਼ਾਦੇ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ 6 ਅਕਤੂਬਰ 1661 ਈਸਵੀ ਨੂੰ ਸੌਂਪੀ ਸੀ। ਉਦੋਂ ਉਹਨਾਂ ਦੀ ਉਮਰ ਕੇਵਲ 5 ਸਾਲ ਤੇ 3 ਮਹੀਨੇ ਸੀ। ਬਹੁਤ ਵਾਰੀ ਅੱਜ ਵੀ ਲੋਕ ਆਖਦੇ ਨੇ ਤੇ ਉਸ ਵਕਤ ਤੇ ਬਹੁਤ ਲੋਕਾਂ ਨੇ ਸੰਸਾ ਪੈਦਾ ਕੀਤਾ, ਸੰਸਾ ਉਠਾਇਆ ਕਿ ਕੀ ਇੰਨੀ ਛੋਟੀ ਉਮਰ ਦਾ 5 ਸਾਲਾਂ ਦਾ ਬੱਚਾ Guru ਹੋ ਸਕਦਾ ਹੈ? ਗੁਰੂ ਹਰ ਰਾਏ ਸਾਹਿਬ ਜੀ ਜਵਾਬ ਦਿਆ ਕਰਦੇ ਸਨ ਕਿ Guru ਸ਼ਰੀਰ ਨਹੀਂ ਹੁੰਦਾ, Guru ਜੋਤ ਹੁੰਦੀ ਏ। Guru ਨਾਨਕ ਸਾਹਿਬ ਦੀ ਜੋਤ ਦੀ ਕੋਈ ਉਮਰ ਨਹੀਂ ਮਿੱਥੀ ਜਾ ਸਕਦੀ। ਉਹ 5 ਸਾਲ ਦੇ ਬੱਚੇ ਵਿੱਚ ਵੀ ਪ੍ਰਵੇਸ਼ ਕਰ ਜਾਏ ਤੇ ਉਹ Guru ਹੋ ਜਾਂਦਾ ਹੈ। ਉਹੋ ਹੀ Guru ਜੋਤ 70 ਸਾਲ ਦੇ ਬਜ਼ੁਰਗ ਅਮਰਦਾਸ ਜੀ ਵਿੱਚ ਪ੍ਰਵੇਸ਼ ਕਰ ਜਾਏ ਤੇ ਅਮਰਦਾਸ Guru ਅਮਰਦਾਸ ਬਣ ਜਾਂਦੇ ਨੇ। ਸੋ ਗੱਲ ਜੋਤ ਦੀ ਹੈ, ਗੱਲ ਸ਼ਰੀਰ ਦੀ ਨਹੀਂ। ਅੱਜ ਵੀ ਜੇ ਆਪਾਂ ਥੋੜ੍ਹਾ ਜਿਹਾ ਨੀਝ ਲਾ ਕੇ ਵੇਖੀਏ ਤੇ ਸਾਡਾ Guru ਅੱਜ ਵੀ ਜੋਤ ਹੈ, ਸ਼ਬਦ ਰੂਪ ਵਿੱਚ ਹੈ। ਉਹ ਸ਼ਰੀਰ ਪੂਜਣ ਯੋਗ ਹਨ, ਉਹ ਸ਼ਰੀਰ ਸਤਿਕਾਰ ਕਰਨ ਯੋਗ ਹਨ, ਜਿਨ੍ਹਾਂ ਸ਼ਰੀਰਾਂ ਵਿੱਚ ਉਹ Guru ਨਾਨਕ ਸਾਹਿਬ ਦੀ ਅਗੰਮੀ ਜੋਤ ਵਿਚਰੀ। ਲੇਕਿਨ Guru ਨਾਨਕ ਸਾਹਿਬ ਆਪਣੇ ਸਮੇਂ ਵਿੱਚ ਵੀ ਇਹੋ ਹੀ ਕਹਿੰਦੇ ਹੁੰਦੇ ਸਨ ਕਿ ਸ਼ਰੀਰ Guru ਨਹੀਂ, Guru ਕੇਵਲ ਤੇ ਕੇਵਲ ਜੋਤ ਹੈ ਜਾਂ ਸ਼ਬਦ ਹੈ। Guru ਦੇ ਸੰਬੰਧ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੀ ਉਮਰ ਬਹੁਤ ਛੋਟੀ ਸੀ ਤੇ ਉਹ Guru ਕਿਵੇਂ ਬਣੇ, ਗੁਰਬਾਣੀ ਵਿੱਚ ਸਤਿਗੁਰੂ ਜੀ ਨੇ 5 ਸਾਲਾਂ ਦੇ ਬੱਚੇ ਧਰੂ ਦੀ ਗੱਲ ਕੀਤੀ ਹੋਈ ਹੈ। ਆਪ ਜੀ ਫਰਮਾਉਂਦੇ ਨੇ, ਪਾਂਚ ਬਰਖ ਕੋ ਅਨਾਥ ਧਰੂ ਬਾਰਕ, ਹਰ ਸਿਮਰਤ ਅਮਰ ਅਟਾਰੇ। 5 ਵਰਿਆਂ ਦਾ ਅਨਾਥ ਧਰੂ ਬਾਲਕ, ਉਹਨੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ ਤੇ ਉਹ ਉੱਚੀ ਅਮਰ ਪਦਵੀ ਨੂੰ ਪ੍ਰਾਪਤ ਹੋਏ। ਕਬੀਰ ਸਾਹਿਬ ਤੇ ਸਾਨੂੰ ਜਦੋਂ ਉਹ ਕਹਿੰਦੇ ਨੇ ਕਿ ਤੁਸੀਂ ਸਿਮਰਨ ਕਰਿਆ ਕਰੋ, ਰੱਬ ਦਾ ਨਾਮ ਜਪਿਆ ਕਰੋ, ਤੇ ਉਹ ਇਸ ਤਰ੍ਹਾਂ ਆਖਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਭਾਈ ਜੇ ਤੁਸੀਂ ਰੱਬ ਦੀ ਭਗਤੀ ਕਰਨੀ ਹੈ, ਮਾਲਕ ਦਾ ਨਾਮ ਜਪਣਾ ਹੈ, ਤੇ ਇਸ ਤਰ੍ਹਾਂ ਜਪਿਆ ਕਰੋ ਜਿਵੇਂ 5 ਵਰਿਆਂ ਦੇ ਬਾਲਕ ਧਰੂ ਨੇ ਜਪਿਆ, ਜਿਵੇਂ ਛੋਟੀ ਉਮਰ ਵਿੱਚ ਭਗਤ ਪ੍ਰਹਿਲਾਦ ਨੇ ਸਿਮਰਨ ਕੀਤਾ। ਕਿੰਨਾ ਵੱਡਾ ਭਰੋਸਾ, ਕਿੰਨਾ ਵੱਡਾ ਵਿਸ਼ਵਾਸ ਸੀ ਉਹਨਾਂ ਨੂੰ ਪਰਮੇਸ਼ਵਰ ਉੱਤੇ। ਤੁਸੀਂ ਵੀ ਜੇ ਨਾਮ ਜਪਣਾ ਹੋਵੇ ਤੇ ਧਰੂ ਦੀ ਤਰ੍ਹਾਂ ਜਾਂ ਭਗਤ ਪ੍ਰਹਿਲਾਦ ਦੀ ਤਰ੍ਹਾਂ ਪਰਮਾਤਮਾ ਉੱਤੇ ਪੂਰਨ ਭਰੋਸਾ ਰੱਖ ਕੇ ਜਪਿਆ ਕਰੋ। ਸਾਨੂੰ ਗੁਰਬਾਣੀ ਵਿੱਚ ਥਾਂ ਥਾਂ ਤੇ ਸਿਮਰਨ ਕਰਨ ਵਾਸਤੇ ਤੇ ਆਖਿਆ ਹੀ ਏ, ਅਸੀਂ ਸਵਾਲ ਕਰਦੇ ਹਾਂ ਕਿਵੇਂ ਜਪੀਏ। ਸੋ ਕਬੀਰ ਸਾਹਿਬ ਨੇ ਸਾਨੂੰ ਬੜੀ ਸੋਹਣੀ ਜੁਗਤ ਦੱਸੀ ਏ ਕਿ ਜਿਵੇਂ ਧਰੂ ਭਗਤ ਨੇ, ਜਿਵੇਂ ਪ੍ਰਹਿਲਾਦ ਭਗਤ ਨੇ ਜਪਿਆ, ਭਾਈ ਤੁਸੀਂ ਵੀ ਉਸ ਤਰ੍ਹਾਂ ਹੀ ਨਾਮ ਜਪਿਆ ਕਰੋ। ਸੋ ਗੁਰੂ ਜੋਤ ਹੈ, ਗੁਰੂ ਸ਼ਰੀਰ ਨਹੀਂ। ਉੱਥੇ ਸਾਲਾਂ ਦਾ ਜਾਂ ਉਮਰਾਂ ਦਾ ਕੋਈ ਵੀ ਕਿਸੇ ਪ੍ਰਕਾਰ ਦਾ ਬਖੇੜਾ ਨਹੀਂ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਗੁਰੂ ਬਾਰੇ ਜਦੋਂ ਬਚਨ ਲਿਖਦੇ ਨੇ ਤੇ ਉਹ ਆਖਦੇ ਨੇ, ਗੁਰ ਸਮਰੱਥ ਗੁਰ ਨਿਰੰਕਾਰ। ਹੁਣ ਆਪਾਂ ਨੂੰ ਸਮਝਦਿਆਂ ਕੋਈ ਦੇਰੀ ਨਹੀਂ ਲੱਗਣੀ ਚਾਹੀਦੀ। ਇੱਕ ਤਾਂ ਗੁਰੂ ਸਰਬ ਸ਼ਕਤੀਮਾਨ ਹੈ, ਦੂਸਰਾ ਗੁਰੂ ਨਿਰੰਕਾਰ ਹੈ। ਨਿਰੰਕਾਰ ਦਾ ਮਤਲਬ ਹੁੰਦਾ ਨਿਰਾਕਾਰ। ਗੁਰੂ ਉਸ ਪਰਮੇਸ਼ਵਰ ਨਿਰਾਕਾਰ ਦਾ ਸਵਰੂਪ ਹੈ। ਗੁਰ ਉੱਚਾ ਅਗੰਮ ਅਪਾਰ। ਗੁਰੂ ਦੀ ਸ਼ਖਸੀਅਤ, ਗੁਰੂ ਦੀ ਹਸਤੀ ਇੰਨੀ ਉੱਚੀ ਤੇ ਪਵਿੱਤਰ ਏ, ਜਿਹਦੇ ਤੱਕ ਸਾਡੇ ਕਰਮ ਇੰਦਰੇ, ਸਾਡੇ ਗਿਆਨ ਇੰਦਰੇ, ਇਹਨਾਂ ਦੀ ਪਹੁੰਚ ਹੀ ਨਹੀਂ ਹੋ ਸਕਦੀ। ਸੋ ਸਾਨੂੰ ਇਹ ਕਦੇ ਨਹੀਂ ਸੋਚਣਾ ਚਾਹੀਦਾ ਕਿ ਗੁਰੂ ਇੰਨੀ ਛੋਟੀ ਉਮਰ ਵਿੱਚ ਕਿਵੇਂ ਬਣ ਜਾਂਦਾ ਹੈ।
ਗੁਰੂ ਜੋਤ ਹੀ ਹੈ, Guru ਸ਼ਰੀਰ ਨਹੀਂ। ਅੱਗੇ Guru ਜੀ ਨੇ ਆਖਿਆ, ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੈ ਕਥਨਹਾਰ। ਉਸ Guru ਦੀ ਮਹਿਮਾ ਨੂੰ ਕੋਈ ਕਥਨ ਕਰਨ ਵਾਲਾ, ਵਖਿਆਨ ਕਰਨ ਵਾਲਾ ਉਸ ਮਹਿਮਾ ਦਾ ਵਰਣਨ ਕਿਵੇਂ ਕਰ ਸਕਦਾ ਹੈ, ਕਿਉਂਕਿ ਉਹ ਅਗੰਮ ਤੇ ਅਪਹੁੰਚ ਹੈ। Guru ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਜਦੋਂ 5 ਸਾਲ ਤੇ 3 ਮਹੀਨਿਆਂ ਦੀ ਉਮਰ ਵਿੱਚ Guru ਹਰ ਰਾਏ ਸਾਹਿਬ ਜੀ ਨੇ ਗੁਰਿਆਈ ਦੀ ਜ਼ਿੰਮੇਵਾਰੀ ਸੌਂਪੀ ਤੇ ਬਹੁਤ ਸਾਰੇ ਲੋਕਾਂ ਨੇ ਉਦੋਂ ਇਹ ਸਵਾਲ ਖੜ੍ਹਾ ਕੀਤਾ ਕਿ ਕੀ 5 ਸਾਲਾਂ ਦੀ ਉਮਰ ਵਿੱਚ Guru ਹਰਕ੍ਰਿਸ਼ਨ ਸਾਹਿਬ Guru ਨਾਨਕ ਸਾਹਿਬ ਦੇ ਘਰ ਦੀ ਸੇਵਾ ਸੰਭਾਲ ਠੀਕ ਢੰਗ ਨਾਲ ਕਰ ਸਕਣਗੇ? ਜਦੋਂ ਇਹੋ ਜਿਹੇ ਸਵਾਲ ਉੱਠੇ ਤੇ Guru ਹਰ ਰਾਏ ਸਾਹਿਬ ਜਦੋਂ ਇਹ ਬਾਰ-ਬਾਰ ਕਹਿੰਦੇ ਸਨ ਕਿ Guru ਜੋਤ ਹੈ, Guru ਸ਼ਰੀਰ ਨਹੀਂ, ਜਦੋਂ ਲੋਕ ਬੜੀ ਉਦਾਸੀ ਵਿੱਚ ਚਲੇ ਗਏ ਕਿ ਹੁਣ ਪਤਾ ਨਹੀਂ ਇਹ ਛੋਟੀ ਉਮਰ ਦੇ Guru, Guru ਨਾਨਕ ਸਾਹਿਬ ਦੇ ਘਰ ਦੀ ਸੰਗਤ ਦੀ ਯੋਗ ਅਗਵਾਈ ਕਰ ਸਕਣਗੇ ਕਿ ਨਹੀਂ। ਜਦੋਂ ਸਿੱਖ ਸੰਗਤ ਨੂੰ Guru ਹਰ ਰਾਏ ਸਾਹਿਬ ਜੀ ਦੇ ਜੋਤੀ ਜੋਤ ਸਮਾ ਜਾਣ ਤੇ ਸਿੱਖਾਂ ਨੂੰ ਉਦਾਸ ਹੁੰਦਿਆਂ ਵੇਖਿਆ ਤੇ Guru ਹਰਕ੍ਰਿਸ਼ਨ ਸਾਹਿਬ ਜੀ ਨੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਵਿੱਚੋਂ ਇਹ ਦੋ ਬਚਨ ਪੜ੍ਹੇ ਸਨ। ਆਪਾਂ ਪਿੱਛੇ ਵੇਖ ਲਿਆ ਕਿ ਉਹ 3 ਸਾਲ ਦੀ ਉਮਰ ਵਿੱਚ ਬੜੇ ਪਿਆਰ ਨਾਲ ਤੇ ਬੜੀ ਸੁੰਦਰ ਲੈਅ ਵਿੱਚ ਬਾਣੀ ਗਾਵਿਆ ਕਰਦੇ ਸਨ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ ਕਿ ਜਿਸ ਪੀੜ੍ਹੇ ਦੇ ਉੱਤੇ Guru ਹਰਕ੍ਰਿਸ਼ਨ ਸਾਹਿਬ ਗੁਰਬਾਣੀ ਦੀ ਪੋਥੀ ਰੱਖ ਕੇ ਪਾਠ ਕਰਦੇ ਸਨ, ਉਹ ਪੀੜ੍ਹਾ ਵੀ ਇੰਨਾ ਨਮਰ ਹੋ ਜਾਂਦਾ ਸੀ ਕਿ ਸੱਚਮੁੱਚ ਜੇ ਉਸ ਲੱਕੜੀ ਦੇ ਪੀੜ੍ਹੇ ਨੂੰ ਵੀ ਤੁਸੀਂ ਹੱਥ ਲਾ ਕੇ ਵੇਖੋ ਤੇ ਮਾਨੋ ਉਹ ਮੋਮ ਦਾ ਬਣ ਗਿਆ ਹੋਵੇ। ਇੰਨੇ ਪਿਆਰ ਵਿੱਚ, ਇੰਨੇ ਭਿੱਜ ਕੇ, ਇੰਨੇ ਜੁੜ ਕੇ ਉਹ ਬਾਣੀ ਪੜ੍ਹਦੇ ਸਨ ਕਿ ਉਹਨਾਂ ਦੇ ਪਾਠ ਕਰਨ ਦਾ ਜਿਹੜਾ ਅਸਰ ਸੀ, ਉਹ ਸਭਨਾਂ ਉੱਤੇ ਪੈਂਦਾ ਸੀ। ਜਿੰਨੇ ਵੀ ਲੋਕ ਸੁਣਨ ਵਾਲੇ ਹੁੰਦੇ, ਉਹਨਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਬਾਣੀ ਸੁਣ ਕੇ ਅਸ ਅਸ ਕਰ ਉੱਠਦੇ ਹੁੰਦੇ ਸਨ।
ਜਦੋਂ ਸੰਗਤ ਨੂੰ ਉਦਾਸ ਹੋਇਆਂ ਵੇਖਿਆ ਤੇ Guru ਹਰਕ੍ਰਿਸ਼ਨ ਸਾਹਿਬ ਜੀ ਨੇ ਜਿਹੜਾ ਪਹਿਲਾ ਬਚਨ ਆਖਿਆ, ਉਹ ਸੀ, ਜੈਸੇ ਬਸਤਰ ਦੇਹ ਓਢਾਨੇ, ਦਿਨ ਦੋਇ ਚਾਰ ਭੁਰਾਹਾ। ਭੁਰਾਹਾ ਦਾ ਮਤਲਬ ਹੈ ਭੁਰ ਜਾਣਾ, ਕੱਪੜਿਆਂ ਦਾ ਪੁਰਾਣੇ ਹੋ ਕੇ ਫਟ ਜਾਣਾ। ਜਿਵੇਂ ਅਸੀਂ ਸਰੀਰ ਦੇ ਉੱਤੇ ਬਸਤਰ ਪਹਿਨਦੇ ਹਾਂ ਤੇ ਉਹ ਪਹਿਨੇ ਹੋਏ ਬਸਤਰ ਕਿਤੇ ਸਦਾ ਲਈ ਨਹੀਂ ਹੁੰਦੇ। ਅੱਵਲ ਤੇ ਸਾਨੂੰ ਹਰ ਰੋਜ਼ ਬਦਲਣੇ ਪੈਂਦੇ ਨੇ, ਨਹੀਂ ਤੇ ਇੱਕ ਦੋ ਦਿਨਾਂ ਬਾਅਦ ਸਾਨੂੰ ਬਦਲਣੇ ਪੈਂਦੇ ਨੇ। ਆਖਿਰ ਕੁਝ ਸਮੇਂ ਬਾਅਦ ਉਹ ਕੱਪੜੇ ਪੁਰਾਣੇ ਹੋ ਜਾਂਦੇ ਨੇ, ਫਟ ਜਾਂਦੇ ਨੇ, ਅਸੀਂ ਹੋਰ ਬਦਲ ਲੈਂਦੇ ਹਾਂ, ਹੋਰ ਨਵੇਂ ਪਹਿਨ ਲੈਂਦੇ ਹਾਂ। ਇਹ ਜਿਹੜਾ ਸਰੀਰ ਹੈ ਸਾਡਾ, ਦੇਹ ਜਿਸ ਨੂੰ ਆਪਾਂ ਆਖਦੇ ਹਾਂ, ਇਹ ਆਤਮਾ ਦਾ ਬਸਤਰ ਹੈ, ਆਤਮਾ ਦਾ ਕੱਪੜਾ ਹੈ। ਇਹਨੇ ਵੀ ਕਿੰਨਾ ਕੁ ਚਿਰ ਚੱਲਣਾ ਹੈ। ਜਿਵੇਂ ਅਸੀਂ ਸਰੀਰ ਦੇ ਕੱਪੜੇ ਬਦਲਦੇ ਹਾਂ, ਇਸੇ ਤਰ੍ਹਾਂ ਆਤਮਾ ਦੇ ਕੱਪੜੇ ਵੀ ਤਬਦੀਲ ਹੁੰਦੇ ਰਹਿੰਦੇ ਨੇ। Guru ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ ਇਹ ਬਚਨ ਆਖ ਕੇ ਸੰਗਤਾਂ ਨੂੰ ਬਹੁਤ ਵੱਡਾ ਹੌਸਲਾ ਦਿੱਤਾ ਕਿ ਫਿਕਰ ਕਰਨ ਦੀ ਲੋੜ ਨਹੀਂ। ਇਹ ਤੇ Guru ਹਰ ਰਾਏ ਸਾਹਿਬ ਜੀ ਨੇ ਸਿਰਫ ਦੇਹ ਰੂਪੀ ਚੋਲਾ ਹੀ ਬਦਲਿਆ ਹੈ। ਉਹ ਹੀ ਹਨ ਤੁਹਾਡੇ ਸਾਹਮਣੇ ਹੁਣ 5 ਵਰਿਆਂ ਦੀ ਉਮਰ ਵਿੱਚ Guru ਹਰ ਰਾਏ ਸਾਹਿਬ ਹੀ ਹਨ, ਕੇਵਲ ਉਹਨਾਂ ਨੇ ਇਹ ਜਾਮਾ ਤਬਦੀਲ ਕੀਤਾ ਹੈ। ਦੂਜਾ ਬਚਨ ਉਹਨਾਂ ਨੇ ਆਖਿਆ, ਭੀਤ ਉਪਰੇ ਕੇਤਕ ਧਾਈਐ, ਅੰਤ ਓਰ ਕੋ ਆਹਾ। ਓਰ ਕੋ ਦਾ ਮਤਲਬ ਹੈ ਜੀ ਓੜਕ, ਅਖੀਰ। ਭੀਤ ਮੈਨੇ ਦੀਵਾਰ, ਕੋਈ ਕਿਸੇ ਦੀਵਾਰ ਦੇ ਉੱਤੇ ਕਿੱਥੋਂ ਕੁ ਤੱਕ ਕੋਈ ਦੌੜ ਸਕਦਾ ਹੈ? ਆਖਿਰ ਉਸ ਦੀਵਾਰ ਦਾ ਕਿਤੇ ਅੰਤ ਆ ਜਾਣਾ ਹੈ, ਭਾਵ ਉਹਦੇ ਤੇ ਬਹੁਤ ਲੰਮਾ ਸਮਾਂ ਦੌੜਿਆ ਨਹੀਂ ਜਾ ਸਕਦਾ। ਜਿਸ ਦਾ ਮਤਲਬ ਸੀ ਕਿ ਆਹ ਸਰੀਰ ਜਿਹੜਾ ਇਹ ਵੀ ਕੱਚੀ ਦੀਵਾਰ ਦੀ ਤਰ੍ਹਾਂ ਹੀ ਹੈ। ਇਸ ਸਰੀਰ ਨੂੰ ਪਾ ਕੇ ਕੋਈ ਕਿੰਨਾ ਕੁ ਚਿਰ ਜਿੰਦਾ ਰਹਿ ਸਕਦਾ ਹੈ, ਅਖੀਰ ਇਹਦਾ ਅੰਤ ਆ ਹੀ ਜਾਣਾ ਹੁੰਦਾ ਹੈ। ਸੋ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ ਕਿ ਸੱਤਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ ਨੇ ਤੇ ਹੁਣ ਕੀ ਬਣੇਗਾ, ਇਹ ਸੋਚਣ ਦੀ ਲੋੜ ਨਹੀਂ। ਉਹਨਾਂ ਨੇ ਆਖਿਆ, Guru ਹਰ ਰਾਏ ਸਾਹਿਬ ਆਖਿਆ ਕਰਦੇ ਸਨ, Guru ਸ਼ਰੀਰ ਨਹੀਂ, Guru ਜੋਤ ਹੈ। ਤੁਸੀਂ ਜੋਤ ਉੱਤੇ ਵਿਸ਼ਵਾਸ ਲਿਆਓ, ਤੁਸੀਂ ਸਰੀਰ ਵੱਲ ਨਹੀਂ ਵੇਖੋ।
ਇਹ ਬਚਨ Guru ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਆਖਿਆ ਕਰਦੇ ਸਨ। ਫਿਰ ਬਹੁਤ ਸਾਰੇ ਲੋਕਾਂ ਨੇ ਸਤਿਗੁਰੂ ਜੀ ਦੇ ਇਸ ਛੋਟੇ ਸਰੀਰ ਨੂੰ ਵੇਖ ਕੇ, ਛੋਟੀ ਉਮਰ ਨੂੰ ਵੇਖ ਕੇ, ਇੰਨੇ ਬਚਨ ਆਖਣ ਦੇ ਬਾਵਜੂਦ ਵੀ ਉਹਨਾਂ ਉੱਤੇ ਵਿਸ਼ਵਾਸ ਨਾ ਕੀਤਾ। ਜਿਨ੍ਹਾਂ ਵਿੱਚੋਂ ਇਤਿਹਾਸ ਵਿੱਚ ਦੋ ਮਿਸਾਲਾਂ ਬੜੀਆਂ ਸੁੰਦਰ ਮਿਲਦੀਆਂ ਨੇ। ਇੱਕ ਮਿਸਾਲ ਹੈ ਪੰਜੋਖਰਾ ਸਾਹਿਬ ਦੇ ਨਾਨੂ ਨਾਮਕ ਪੰਡਿਤ ਦੀ। ਇੱਕ ਮਿਸਾਲ ਹੈ ਰਾਜਾ ਜੈ ਸਿੰਘ ਦੀ ਰਾਣੀ ਦੀ, ਜਿਹੜੀ ਬੰਗਲੇ ਸਾਹਿਬ ਵਾਲਾ ਜਿਹੜਾ ਰਾਜਾ ਜੈ ਸਿੰਘ ਸੀ, ਉਹਦੀ ਰਾਣੀ ਦੀ। ਇਹ ਦੋ ਉਦਾਹਰਨਾਂ ਮਿਲਦੀਆਂ ਨੇ ਜਿਨ੍ਹਾਂ ਨੇ Guru ਨੂੰ ਛੋਟੀ ਉਮਰ ਵਿੱਚ ਵੇਖ ਕੇ ਉਹਨਾਂ ਉੱਤੇ ਭਰੋਸਾ ਨਹੀਂ ਲਿਆਂਦਾ। ਭਲਾ ਕਿਵੇਂ ਭਰੋਸਾ ਨਹੀਂ ਲਿਆਂਦਾ, ਆਪਾਂ ਸਮਝਦੇ ਹਾਂ। ਜਦੋਂ Guru ਹਰਕ੍ਰਿਸ਼ਨ ਸਾਹਿਬ ਸੰਗਤ ਦੇ ਨਾਲ ਦਿੱਲੀ ਗਏ ਨੇ, ਰਸਤੇ ਵਿੱਚ ਉਹ ਪੰਜੋਖਰਾ ਸਾਹਿਬ ਠਹਿਰੇ ਸਨ। ਅੰਬਾਲੇ ਦੇ ਲਾਗੇ ਗੁਰਦੁਆਰਾ ਸਾਹਿਬ ਹੈ ਪੰਜੋਖਰੇ ਪਿੰਡ ਦੇ ਵਿੱਚ। ਜਦੋਂ ਉੱਥੇ ਠਹਿਰੇ ਤੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਾ ਕਿ Guru ਹਰਕ੍ਰਿਸ਼ਨ ਸਾਹਿਬ ਅੱਠਵੇਂ ਸਤਿਗੁਰੂ ਆਏ ਨੇ। ਸੰਗਤਾਂ ਦੂਰ ਦੁਰੇਡੇ ਤੋਂ ਉਹਨਾਂ ਦੇ ਦਰਸ਼ਨਾਂ ਵਾਸਤੇ ਆਈਆਂ। ਉਹਨਾਂ ਵਿੱਚ ਇੱਕ ਬ੍ਰਾਹਮਣ ਜਿਹਦਾ ਨਾਮ ਨਾਨੂ ਹੈ, ਉਹ ਵੀ ਪਹੁੰਚਿਆ। ਉਹਨੂੰ ਭਰੋਸਾ ਹੀ ਨਹੀਂ ਆਇਆ ਵੀ ਇੰਨਾ ਛੋਟਾ ਜਿਹਾ ਬਾਲਕ Guru ਕਿਵੇਂ ਹੋ ਸਕਦਾ ਹੈ। ਚਲੋ ਮੰਨ ਲੈਂਦੇ ਹਾਂ ਜੇ Guru ਏ ਤੇ ਸਾਨੂੰ ਕੋਈ ਗੀਤਾ ਦੇ ਸ਼ਲੋਕ ਦੇ ਅਰਥ ਕਰਕੇ ਸਮਝਾ ਦੇਵੇ ਤੇ ਅਸੀਂ ਮੰਨ ਲਵਾਂਗੇ। ਜਦੋਂ Guru ਸਾਹਿਬ ਦੇ ਸਾਹਮਣੇ ਸਵਾਲ ਰੱਖਿਆ ਗਿਆ ਤੇ Guru ਸਾਹਿਬ ਨੇ ਆਖਿਆ, ਜੇ ਅਸੀਂ ਅਰਥ ਕਰ ਦਿੱਤੇ ਤੇ ਇਹਨੇ ਆਖਣਾ ਏ ਕਿ ਭਾਵੇਂ ਇਹਨਾਂ ਦੀ ਉਮਰ ਛੋਟੀ ਏ, ਪਰ Guru ਦਰਬਾਰ ਵਿੱਚ ਰਹੇ ਨੇ, ਹੋ ਸਕਦਾ ਗੀਤਾ ਦੇ ਅਰਥ ਸਿੱਖ ਲਏ ਹੋਣ। ਉਹਨਾਂ ਨੇ ਆਖਿਆ, ਤੁਸੀਂ ਕਿਸੇ ਐਸੇ ਬੰਦੇ ਨੂੰ ਲਿਆਓ ਜਿਹਨੂੰ ਤੁਸੀਂ ਸਮਝਦੇ ਹੋਵੋ ਕਿ ਇਹਨੂੰ ਅਰਥ ਨਹੀਂ ਆਉਂਦੇ। ਉਹਨਾਂ ਨੇ ਇੱਕ ਝੀਵਰ ਛੱਜੂ ਨਾਮ ਦਾ ਆਦਮੀ ਲਿਆਂਦਾ, ਜਿਸ ਦੇ ਉੱਤੇ Guru ਹਰਕ੍ਰਿਸ਼ਨ ਮਹਾਰਾਜ ਜੀ ਨੇ ਮਿਹਰਬਾਨੀ ਕੀਤੀ ਤੇ ਜਿਹੜੇ ਅਰਥ ਨਾਨੂ ਨਾਮਕ ਪੰਡਤ ਪੁੱਛਣਾ ਚਾਹ ਰਿਹਾ ਸੀ, ਉਹ ਅਰਥ ਉਸ ਛੱਜੂ ਝੀਵਰ ਨੇ ਕਰਕੇ ਬਾ ਕਮਾਲ ਸੁਣਾ ਦਿੱਤੇ। ਜਦੋਂ ਉਹਨੇ ਅਰਥ ਸੁਣਾਏ ਤਾਂ ਫਿਰ ਉਹਦਾ ਵਿਸ਼ਵਾਸ Guru ਹਰਕ੍ਰਿਸ਼ਨ ਸਾਹਿਬ ਜੀ ਤੇ ਪੂਰਨ ਤੌਰ ਤੇ ਬੱਝ ਗਿਆ ਤੇ ਇਤਿਹਾਸ ਕਹਿੰਦਾ ਕਿ ਉਹ ਪੰਡਤ Guru ਦਾ ਸਿੱਖ ਹੋ ਗਿਆ।
ਦੂਸਰੀ ਉਦਾਹਰਨ ਮਿਲਦੀ ਹੈ ਰਾਣੀ ਰਾਜਾ ਜੈ ਸਿੰਘ ਦੀ, ਜਿਹੜਾ ਬੰਗਲਾ ਸਾਹਿਬ ਗੁਰਦੁਆਰਾ ਹੈ, ਸਤਿਗੁਰੂ ਜੀ ਉੱਥੇ ਠਹਿਰੇ ਸਨ। ਸਤਿਗੁਰੂ ਜੀ ਦੇ ਉੱਥੇ ਚਰਨ ਪਏ ਤਾਂ ਹੀ ਆਪਾਂ ਉਸ ਨੂੰ ਬੰਗਲਾ ਸਾਹਿਬ ਆਖਦੇ ਹਾਂ। ਅੱਜ ਵੀ ਤੇ ਉਸ ਸਮੇਂ 'ਚ ਵੀ ਦਿੱਲੀ ਦੇ ਅੰਦਰ ਉਸ ਬੰਗਲੇ ਤੋਂ ਵੱਡੇ ਵੱਡੇ ਬੰਗਲੇ ਬਹੁਤ ਗਿਣਤੀ ਵਿੱਚ ਸਨ। ਅੱਜ ਤੇ ਲੱਖਾਂ ਵਿੱਚ ਨੇ, ਪਰ ਕਿਸੇ ਵੱਡੇ ਤੋਂ ਵੱਡੇ ਬੰਗਲੇ ਨੂੰ ਬੰਗਲਾ ਸਾਹਿਬ ਆਪਾਂ ਨਹੀਂ ਆਖਦੇ। ਜੇ ਬੰਗਲਾ ਸਾਹਿਬ ਆਖਿਆ ਜਾਂਦਾ ਤੇ ਉਸ ਜਗ੍ਹਾ ਨੂੰ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਆਪਣੇ ਪਵਿੱਤਰ ਚਰਨ ਕਮਲ ਰੱਖੇ ਸਨ। ਜਦੋਂ ਰਾਜਾ ਜੈ ਸਿੰਘ, ਉਹਦੀ ਰਾਣੀ Guru ਮਹਾਰਾਜ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ ਤੇ ਰਾਣੀ ਦੇ ਮਨ ਵਿੱਚ ਵੀ ਇਹੋ ਹੀ ਸਵਾਲ ਹੈ ਕਿ 5 ਸਾਲਾਂ ਦਾ ਬੱਚਾ ਕਿਵੇਂ Guru ਹੋ ਸਕਦਾ ਹੈ? ਉਹਨੇ ਆਪਣੀ ਗੋਲੀ ਨੂੰ ਆਪਣੇ ਵਾਲੇ, ਭਾਵ ਰਾਣੀ ਵਾਲੇ ਬਸਤਰ ਪਹਿਨਾਏ ਤੇ ਰਾਣੀ ਨੇ ਆਪ ਉਸ ਗੋਲੀ ਵਾਲੇ ਬਸਤਰ ਪਹਿਨੇ ਤੇ Guru ਦਰਬਾਰ ਵਿੱਚ ਆਈ। ਉਹਦੇ ਮਨ ਵਿੱਚ ਇਹ ਵਿਚਾਰ ਸੀ ਕਿ ਜੇ Guru ਜੀ ਮੈਨੂੰ ਪਹਿਚਾਨ ਲੈਣਗੇ ਤੇ ਮੈਂ ਉਹਨਾਂ ਨੂੰ Guru ਮੰਨਾਂਗੀ, ਨਹੀਂ ਤੇ ਇੱਕ ਛੋਟਾ ਜਿਹਾ ਬੱਚਾ ਕਿਵੇਂ Guru ਹੋ ਸਕਦਾ ਹੈ? ਜਦੋਂ ਉਹ Guru ਦਰਬਾਰ ਵਿੱਚ Guru ਜੀ ਦੇ ਦਰਸ਼ਨਾਂ ਲਈ ਪਹੁੰਚੀ ਤੇ ਆ ਕੇ ਸੰਗਤ ਵਿੱਚ ਬੈਠ ਗਈ, ਗੋਲੀਆਂ ਵਾਲੇ ਬਸਤਰ ਪਹਿਨੇ ਹੋਏ ਸਨ। Guru ਜੀ ਆਪਣੇ ਆਸਣ ਤੋਂ ਉੱਠੇ ਤੇ ਰਾਣੀ ਦੇ ਕੋਲ ਜਾ ਕੇ ਉਹਨੂੰ ਆਖਣ ਲੱਗੇ, ਮਹਾਰਾਣੀ, ਕੀ ਤੈਨੂੰ ਗੋਲੀ ਬਣਨ ਦਾ ਬੜਾ ਸ਼ੌਕ ਏ? ਉਹ ਆਖਣ ਲੱਗੀ ਕਿ Guru ਮਹਾਰਾਜ, ਮੈਨੂੰ ਮੁਆਫ ਕਰ ਦੇਣਾ, ਮੇਰੇ ਮਨ ਵਿੱਚ ਸੰਸਾ ਸੀ ਕਿ ਪਤਾ ਨਹੀਂ ਇੰਨੀ ਛੋਟੀ ਉਮਰ ਦਾ ਬਾਲਕ Guru ਹੋ ਵੀ ਸਕਦਾ ਹੈ ਕਿ ਨਹੀਂ। ਤੁਸੀਂ ਮੈਨੂੰ ਪਹਿਚਾਣਿਆ ਹੈ, ਮੇਰਾ ਕੋਈ ਗੋਲੀ ਬਣਨ ਦਾ ਸ਼ੌਕ ਨਹੀਂ, ਮੇਰੇ ਤੇ ਮਿਹਰਬਾਨੀ ਕਰਨਾ, ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇਣਾ। Guru ਹਰਕ੍ਰਿਸ਼ਨ ਮਹਾਰਾਜ ਜੀ ਨੇ ਉਸ ਦਾ ਵੀ ਸੰਸਾ ਨਿਵਰਤ ਕੀਤਾ। ਗੁਰਬਾਣੀ ਵਿੱਚ ਸਤਿਗੁਰੂ ਤੀਜੇ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਬਚਨ ਨੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਉੱਤੇ ਪ੍ਰਤੀਤ ਮੈਨੇ ਭਰੋਸਾ ਜਾਂ ਵਿਸ਼ਵਾਸ, ਭਰੋਸਾ ਜਾਂ ਵਿਸ਼ਵਾਸ Guru ਤੇ ਨਹੀਂ ਆਉਂਦਾ, ਜਿਨ੍ਹਾਂ ਦਾ ਸ਼ਬਦ ਵਿੱਚ ਭਾਉ ਮੈਨੇ ਪਿਆਰ, ਸ਼ਬਦ ਵਿੱਚ ਪਿਆਰ ਨਹੀਂ ਪੈਂਦਾ। ਜੀ ਅੱਜ ਥੋੜ੍ਹਾ ਜਿਹਾ ਸਾਨੂੰ ਵੀ ਸਮਝਣ ਦੀ ਲੋੜ ਹੈ।
ਅੱਜ Guru ਸ਼ਰੀਰ ਨਹੀਂ, ਉਦੋਂ ਤੇ ਭਲਾ ਛੋਟੀ ਉਮਰ ਵਿੱਚ ਸੀ ਪਰ ਸ਼ਰੀਰ ਸਾਹਮਣੇ ਸੀ। ਅੱਜ ਤੇ ਸ਼ਰੀਰ ਕਿਤੇ ਨਜ਼ਰ ਨਹੀਂ ਆਉਂਦਾ, ਕੇਵਲ ਤੇ ਕੇਵਲ ਸ਼ਬਦ ਨਜ਼ਰ ਆਉਂਦਾ ਹੈ। ਸ਼ਬਦ ਨਾ ਲਾਗੋ ਭਾਉ। ਅੱਜ ਵੀ ਜਿਨ੍ਹਾਂ ਲੋਕਾਂ ਦਾ Guru ਸ਼ਬਦ ਦੇ ਵਿੱਚ ਪਿਆਰ ਨਹੀਂ ਬਣਦਾ ਤੇ ਸਤਿਗੁਰੂ ਸ਼ਬਦ ਸਰੂਪ Guru ਗ੍ਰੰਥ ਸਾਹਿਬ ਜੀ ਦੇ ਉੱਤੇ ਪ੍ਰਤੀਤ ਨਹੀਂ ਆਉਂਦੀ, ਵਿਸ਼ਵਾਸ ਨਹੀਂ ਆਉਂਦਾ, ਉਹਨਾਂ ਬਾਰੇ Guru ਜੀ ਆਖਦੇ ਨੇ ਉਸ ਨੂੰ ਸੁਖ ਨਾ ਉਪਜੈ, ਭਾਵੇਂ 100 ਗੇੜਾ ਆਵੋ ਜਾਓ। ਭਾਵੇਂ Guru ਦੇ ਦਰਸ਼ਨਾਂ ਵਾਸਤੇ ਸੈਂਕੜੇ ਗੇੜੇ ਆਉਂਦੇ ਰਹਿਣ, ਉਹ ਲੋਕ ਜਾਂਦੇ ਰਹਿਣ, ਮੱਥਾ ਟੇਕੀ ਜਾਣ, ਪਰ ਜੇ ਸ਼ਬਦ Guru ਉੱਤੇ ਭਰੋਸਾ ਜਾਂ ਵਿਸ਼ਵਾਸ ਨਹੀਂ ਬਣਦਾ ਤੇ ਇਹੋ ਜਿਹੇ ਕਿਸੇ ਵਿਅਕਤੀ ਨੂੰ ਕਦੇ ਆਤਮਿਕ ਸੁੱਖ ਨਹੀਂ ਪ੍ਰਾਪਤ ਹੋ ਸਕਦਾ। ਇਹ Guru ਤੀਜੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ। ਸੋ ਸਾਨੂੰ ਜੀ ਇਹਨਾਂ ਬਚਨਾਂ ਵੱਲ ਧਿਆਨ ਦੇਣ ਦੀ ਲੋੜ ਏ। ਮੈਂ ਇੱਕ ਦਫਾ ਫਿਰ ਪਾਠ ਕਰ ਦੇਣਾ ਇਸ ਸ਼ਲੋਕ ਦਾ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ, ਭਾਵੇਂ 100 ਗੇੜਾ ਆਵੋ ਜਾਓ। ਇਹਦਾ ਮਤਲਬ ਏ ਕਿ ਸਾਨੂੰ ਸ਼ਬਦ Guru ਸ੍ਰੀ Guru ਗ੍ਰੰਥ ਸਾਹਿਬ ਜੀ ਦੇ ਉੱਤੇ ਪੂਰਨ ਤੌਰ ਤੇ ਪ੍ਰਤੀਤ ਤੇ ਪ੍ਰੀਤ ਲਿਆਉਣੀ ਚਾਹੀਦੀ ਏ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਹੈ, ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਿਸ ਕਿਸੇ ਵਿਅਕਤੀ ਦੇ ਮਨ ਵਿੱਚ Guru ਦੇ ਪ੍ਰਤੀ ਪੂਰਨ ਵਿਸ਼ਵਾਸ ਤੇ ਭਰੋਸਾ ਬਣ ਜਾਂਦਾ ਹੈ, ਤਿਸ ਜਨ, ਉਸ ਵਿਅਕਤੀ ਨੂੰ ਹਰੀ ਪ੍ਰਭੂ ਚਿੱਤ ਵਿੱਚ ਆ ਜਾਂਦਾ, ਭਾਵ ਉਹਦੇ ਅੰਦਰ ਵਾਹਿਗੁਰੂ ਜੀ ਦਾ ਨਿਵਾਸ ਹੋ ਜਾਂਦਾ। ਵਾਹਿਗੁਰੂ ਸ਼ਬਦ ਰੂਪ ਵਿੱਚ, ਵਾਹਿਗੁਰੂ ਜੋਤ ਰੂਪ ਵਿੱਚ। ਅੱਜ ਵੀ ਸਿੱਖ ਬਹੁਤ ਸਾਰੇ ਸਵਾਲ ਕਰਦੇ ਨੇ ਕਿ ਰੱਬ ਨੂੰ ਕਿਵੇਂ ਸਿਮਰੀਏ, ਕਿਵੇਂ ਯਾਦ ਕਰੀਏ, ਉਹਦਾ ਕੋਈ ਰੂਪ ਨਹੀਂ, ਉਹ ਦਿਸਦਾ ਹੀ ਨਹੀਂ। ਬਸ ਤੁਸੀਂ ਸ਼ਬਦ ਦਾ ਧਿਆਨ ਕਰੋ। Guru ਮਹਾਰਾਜ ਆਖਦੇ ਨੇ, ਸ਼ਬਦ ਉੱਤੇ ਪੂਰਨ ਭਰੋਸਾ ਲੈ ਆਓ ਕਿ ਮੇਰਾ ਸ਼ਬਦ ਹੀ Guru ਹੈ, ਸ਼ਬਦ ਹੀ ਮੇਰੇ ਲਈ ਪਰਮਾਤਮਾ ਹੈ, ਸ਼ਬਦ ਹੀ ਮੇਰੇ ਲਈ ਸਭ ਕੁਛ ਹੈ। ਸ਼ਬਦ ਉੱਤੇ ਜਿਸ ਵੀ ਮਨੁੱਖ ਦਾ ਪੂਰਨ ਭਰੋਸਾ ਬਣ ਜਾਏਗਾ, Guru ਮਹਾਰਾਜ ਆਖਦੇ ਨੇ ਕਿ ਉਹਦੇ ਚਿੱਤ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਏਗਾ।
ਉਸ ਨੂੰ ਫਿਰ ਹੋਰ ਕਿਸੇ ਜੁਗਤੀ ਮੁਕਤੀ ਦੀ ਲੋੜ ਨਹੀਂ ਰਹਿ ਜਾਏਗੀ। ਉਹ ਫਿਰ ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਉਹ ਮੁਕਤੀ ਯਾਨੀ Guru ਪਰਮੇਸ਼ਵਰ ਦੇ ਚਰਨਾਂ ਦਾ ਜ਼ਰੂਰ ਆਨੰਦ ਮਾਣ ਲਵੇਗਾ। ਸੋ ਸ੍ਰੀ Guru ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਅੱਜ ਆਪਾਂ ਇਹ ਗੱਲ ਸਿੱਖ ਕੇ ਜਾਈਏ Guru ਦਰਬਾਰ ਵਿੱਚੋਂ, Guru ਜੋਤ ਹੈ, Guru ਸ਼ਰੀਰ ਨਹੀਂ। ਜਦੋਂ Guru ਸਰੀਰ ਵਿੱਚ ਸਨ, ਉਦੋਂ ਵੀ Guru ਜੋਤ ਹੀ ਸੀ ਤੇ ਅੱਜ ਵੀ Guru ਜੋਤ ਹੀ ਹੈ। ਜੇ ਸਾਡੇ ਹਿਰਦੇ ਵਿੱਚ ਅੱਜ ਦੇ ਦਿਹਾੜੇ ਇਹ ਇੱਕੋ ਹੀ ਬਚਨ ਪੱਕਾ ਹੋ ਜਾਏ ਕਿ Guru ਸ਼ਰੀਰ ਨਹੀਂ, Guru ਜੋਤ ਹੈ, ਤੇ ਸਾਡਾ ਗੁਰਪੁਰਬ ਮਨਾਇਆ ਹੋਇਆ ਸਫਲ ਹੋ ਜਾਏਗਾ। ਆਪ ਸਾਰੀ ਸੰਗਤ ਨੂੰ ਅੱਜ ਇਸ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ। ਆਪ ਸਾਰੀ ਸੰਗਤ ਨੂੰ Guru ਦਰਬਾਰ ਵਿੱਚ ਆਉਣ ਤੇ ਜੀ ਆਇਆਂ ਆਖਦਾ ਹਾਂ। ਮੇਰੇ ਪਾਸੋਂ ਵਿਚਾਰ ਕਰਦਿਆਂ ਅਨੇਕ ਤਰ੍ਹਾਂ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ ਜੀ। ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।